ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਆਓ ਚੱਲੀਏ ਉਸ ਪਵਿੱਤਰ ਸਥਾਨ ਵੱਲ ਜਿੱਥੇ ਅੜੇ ਕੰਮ ਹੋ ਜਾਂਦੇ ਹਨ, ਜਿੱਥੇ ਥੱਕੇ ਹੋਏ ਮਨ ਨੂੰ ਆਸ ਮਿਲਦੀ ਹੈ, ਜਿੱਥੇ ਗੁਰੂ ਦੀ ਹਜ਼ੂਰੀ ਵਿੱਚ ਝੁਕਣ ਨਾਲ ਚਮਤਕਾਰ ਹੋ ਜਾਂਦੇ ਹਨ। ਇਹ ਹੈ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਜਿੱਥੇ ਵਿਸ਼ਵਾਸ ਦੇ ਨਾਲ ਰੱਖੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਕਈ ਵਰ੍ਹਿਆਂ ਤੋਂ ਰੁਕੇ ਕੰਮ ਜਦ ਇੱਥੇ ਆ ਕੇ ਪੂਰੇ ਹੋ ਜਾਂਦੇ ਹਨ ਤਾਂ ਲੋਕ ਕਹਿੰਦੇ ਹਨ, ਇਹ ਥਾਂ ਗੁਰੂ ਦੀ ਬਖਸ਼ਿਸ਼ ਵਾਲੀ ਹੈ। ਆਓ ਦਰਸ਼ਨ ਕਰੀਏ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਜਿੱਥੇ ਹਰੇਕ ਰਾਹ ਖੁੱਲ੍ਹ ਜਾਂਦਾ ਹੈ। ਆਓ ਤੁਹਾਨੂੰ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੇ ਇਤਿਹਾਸ ਬਾਰੇ ਦੱਸੀਏ। ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 1722 ਬਿਕਰਮੀ ਸੰਨ 1665 ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡਾਂ ਮੂਲੋਵਾਲ, ਰੰਗੀਆਂ, ਸੇਖਾਂ ਤੇ ਕੱਟੂ ਤੋਂ ਹੁੰਦੇ ਹੋਏ ਪੋਹ ਮਹੀਨੇ ਦੇ ਵਿੱਚ ਪਿੰਡ ਹੰਡਿਆਇਆ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਉਪਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰੂਸਰ ਸਾਹਿਬ ਆਏ। ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌਲਾ ਵੱਲ ਨੂੰ ਚੱਲ ਪਏ। ਜਦੋਂ ਗੁਰੂ ਸਾਹਿਬ ਪਿੰਡ ਹੰਡਿਆਇਆ ਤੋਂ ਧੌਲਾ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਤੇ ਅੱਗੇ ਵੱਲ ਨਹੀਂ ਜਾ ਰਿਹਾ ਸੀ। ਜਦ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਕੀ ਕਾਰਨ ਹੈ, ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ ਸੀ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਤਿੰਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਵਚਨ ਕਹਿ ਕੇ ਗੁਰੂ ਸਾਹਿਬ ਨੇ ਆਪਣੇ ਨਾਲ ਸੰਗਤਾਂ ਸਮੇਤ ਪਿੰਡ ਸੋਹੀਵਾਲ ਵੱਲ ਨੂੰ ਚੱਲ ਪਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹੀਆਣਾ ਸਾਹਿਬ ਸਥਿਤ ਹੈ। ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਦੀ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰਮ ਕਮਲਾਂ ਨਾਲ 24 ਦਸੰਬਰ 1997 ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਤੇ ਬਾਬਾ ਮਹਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਜਥੇਦਾਰ ਬਾਬਾ ਬਾਬੂ ਸਿੰਘ ਜੀ ਕਰਵਾ ਰਹੇ ਹਨ। ਸੋ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੇ ਇਤਿਹਾਸ ਬਾਰੇ ਪੂਰਾ ਦੱਸਣ ਦੀ ਕੋਸ਼ਿਸ਼ ਕੀਤੀ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।